ਹਾਂਜੀ, ਲਓ ਮਿੱਤਰੋ, ਆਪਣਾ ਆਹ ਟੋਕਾ, ਇੱਕ ਤੇ ਆਪਣੀ ਟੁੱਟ ਗਈ ਚਾਲ, ਇੱਕ ਟੁੱਟ ਗਈ ਹੱਥ ਵਾਲੀ ਗਰਾਰੀ। ਹਨੇਰਾ ਬੜਾ ਵਿੱਚ ਦਿਖ ਨਹੀਂ ਪਿਆ। ਸਵੇਰੇ ਸਵੇਰੇ ਹੁਣ ਆਪਾਂ ਲੱਗੇ। ਕੱਲ ਸ਼ਾਮੀ ਆਪਾਂ ਨੂੰ ਜਦੋਂ ਪਤਾ ਲੱਗਾ, ਸ਼ਾਮੀ ਪੱਠੇ ਗੁੰਨਣ ਦੇ ਤਿੰਨ ਕੁ ਵਜੇ ਨਾਲ, ਮੈਂ ਕਹਿਣਾ ਚਾਰ ਕੁ ਵਜੇ ਨਾਲ, ਤੇ ਉਦੋਂ ਟੁੱਟ ਗਿਆ ਗੜੀ ਹੋਈ ਗਰਾਰੀ। ਇੱਕ ਪਾਸਾ ਚਾਲ ਦਾ ਪਤਾ ਨਹੀਂ ਸਾਰਾ ਘਸ ਗਿਆ। ਹੁਣ ਕਰਦੇ ਇਹਨੂੰ ਫਿੱਟ ਆਪਾਂ। ਚਲੋ ਫਿਰ ਮਿੱਤਰੋ, ਕਰੀਏ ਫਿੱਟ ਟੋਕਾ। ਪੱਠੇ ਕੁਤਰੀਏ, ਪੱਠੇ ਨਹੀਂ ਹੈਗੇ। ਤੂੜੀ ਪਾਈ ਮੱਝਾਂ ਨੂੰ ਰਾਤੀ ਤੇ ਪਾਣੀ ਤਰੋਂ ਕੇ ਵੰਡ ਧੂੜਤਾ ਤੇ ਖੁਰਲੀ ਸਾਫ਼ ਕੀਤੀ ਆ। ਲਓ ਮਿੱਤਰੋ, ਬੈਰਿੰਗ ਆਪਾਂ ਕਰਤਾ ਫਿੱਟ ਆ। ਇਹ ਹੁਣ ਲੱਗੇ ਚਾਲ ਚੂਲ ਫਿੱਟ ਕਰਨ, ਠੀਕ ਹੈ। ਫਿਰ ਆਹ ਗਰਾਰੀ ਲਾਵਾਂਗੇ ਆਪਾਂ। ਲਓ ਵੀ ਮਿੱਤਰੋ, ਮੱਝ ਦਿੱਤੀ ਸੀ ਦਿਹਾਰੇ, ਠੀਕ ਹੈ ਜੀ। ਚੱਲੇ ਆ ਮੱਝ ਲੈਣ ਤੇ ਮੱਝ ਦਾ ਦਿਹਾਰਾ ਪਿਆ ਅਠਵੰਜਾ ਹਜ਼ਾਰ ਤੇ ਉਹਦਾ ਅੱਧ ਹੋਣਾ ਉਨੱਤੀ ਹਜ਼ਾਰ ਰੁਪਈਆ। ਉਨੱਤੀ ਹਜ਼ਾਰ ਰੁਪਈਆ ਦੇ ਕੇ ਲੈ ਆਉਣੀ ਮੱਝ ਪਹਿਲਾਂ ਝੋਟੀ, ਠੀਕ ਹੈ ਜੀ। ਚੱਲਦੇ ਫਿਰ ਲੈਣ। ਤੇ ਆ ਆ ਗਈ ਆਪਣੀ ਰੌਣਕ, ਉਹ ਆ ਗਿਆ ਯੂਪੀ ਵਾਲਾ, ਇੱਧਰ ਆ ਗਿਆ ਆਪਣਾ ਚਾਚਾ। ਓਏ ਤੇਰੀ ਮੇਰੇ ਅੱਡੀਆਂ ਭੰਦ ਲੱਗੀ।
ਬੂਹੇ ਬੰਦ ਕਰਨ ਦੇ ਉਹ ਕੰਮ ਸਹੀ ਕਰਨ ਦੇ ਆ। ਉਹ ਅੰਦਰ ਵੜ ਕੇ ਬੂਹੇ ਬੰਦ।
ਲਓ ਵੀ ਮਿੱਤਰੋ, ਕਰੋ ਚੈੱਕ ਮੱਝ। ਆ ਜੀ ਆਪਣੀ ਮੱਝ ਲਿਆਂਦੀ ਆਪਾਂ ਝੋਟੀ ਪਹਿਲਣ।
ਮੱਝ ਦਾ ਬਲੌਗ ਪਾਤਾ।
ਥਣ ਹਵਾਨਾ ਵੇਖ ਲਓ। ਆ ਆਪਣੇ ਡੰਗਰ ਆ ਵੀ ਸੂਣ ਵਾਲੀ ਝੋਟੀ ਪਹਿਲਣ ਆ, ਦੂਜੇ ਸੂਏ ਸੂਣੀ ਆ, ਆਹ ਤੀਜੇ ਸੂਏ ਸੂਣੀ ਤੇ ਇਹਦਾ ਪਤਾ ਨਹੀਂ ਕਿੰਨੇ ਸੂਏ ਜੇ, ਵਾਹ ਪੁਰਾਣੀ ਜੇ, ਇਹਦਾ ਵੀ ਨੀ ਚੇਤਾ ਚੂਤਾ ਕਿੰਨੇ ਸੂਏ, ਚੌਥੇ ਪੰਜਵੇਂ ਹੋਣੀ ਉਹਦੇ ਵੀ। ਇੱਕ ਉਹ ਦੋ ਆ ਦੋ ਗਾਵਾਂ ਹੁਣ ਡੰਗਰ ਡੁੰਗਰ ਸੂਣ ਵਾਲੇ, ਦੁੱਧ ਵੀ ਘੱਟ ਹੀ ਆ। ਮਗਰ ਤੁਹਾਨੂੰ ਦੱਸਣਾ ਭੁੱਲ ਗਿਆ, ਮਗਰ ਮਿੱਤਰੋ ਆ ਵੇਖੋ ਕੱਟਾ ਦਾ। ਆ ਮੁੰਡਾ ਵੀ ਕਹਿੰਦਾ ਮੈਂ ਵਲੌਗਿੰਗ ਸ਼ੁਰੂ ਕਰਨੀ, ਪਰ ਪਤਾ ਨਹੀਂ ਕਦੋਂ ਕਹਿੰਦਾ ਸ਼ੁਰੂ ਕਰਨੀ ਹੈ ਯੂਪੀ ਵਾਲਾ। ਹਾਂ, ਹੁਣ ਮਿੱਤਰੋ ਚੱਲੇ ਪੱਠੇ ਲੈਣ, ਠੀਕ ਹੈ ਜੀ। ਪਾਣੀ ਪੀ ਲਿਆ ਢੱਗੇ, ਅੱਜ ਨਵਾਇਆ, ਸਾਰੀਆਂ ਗਰਮੀਆਂ ਲੰਘ ਗਈਆਂ। ਲਓ ਵੀ ਮਿੱਤਰੋ, ਝੋਨਾ ਵੀ ਆਪਣਾ ਨਿਸਰਨ ਦਾ ਪਿਆ, ਸੱਠਾਂ ਦਿਨਾਂ ਦਾ ਹੋਇਆ ਇਹ ਝੋਨਾ, ਪੰਦਰਾਂ ਸੋਲਾਂ ਬਾਨਵੇਂ, ਠੀਕ ਹੈ ਜੀ। ਵਿੱਚੋਂ ਵਿੱਚੋਂ ਇਹ ਨਿਸਰਨ ਦਾ ਪਤਾ ਕੀ ਹਿਸਾਬ ਦਾ, ਧੂੜੀਆਂ ਧੂੜੀਆਂ ਜਿਹੀਆਂ ਛੱਡ ਕੇ। ਆਓ ਉੱਥੇ ਕਿ ਵੇਖੋ ਕਿੰਨਾ ਨਿਸਰਿਆ ਝੋਨਾ। ਲਓ ਮਿੱਤਰੋ, ਚਰੀ ਵੇਖ ਸਕਦੇ ਤੁਸੀਂ, ਬੜੀ ਆ ਚਰੀ ਬੜੀ ਵੱਧ ਗਈ ਆਪਣੀ। ਪੰਜ ਕਨਾਲਾਂ ਥਾਂ ਹੈਗਾ ਸਾਰਾ। ਉਹ ਪਹਿਲਾਂ ਉਹ ਕਨਾਲ ਕੁ ਥਾਂ ਉੱਧਰ ਹੈਗਾ, ਉਹ ਵੱਢਿਆ ਪਹਿਲਾਂ, ਉੱਧਰ ਮਗਰ ਉੱਗ ਪਏ ਪੱਠੇ, ਉਹ ਵੀ ਹੋ ਗਏ ਵਾਵਾ। ਤੇ ਆਹ ਵੇਖੋ ਦਸ ਦਸ ਬਾਰਾਂ ਬਾਰਾਂ ਫੁੱਟ, ਤੇਰਾਂ ਤੇਰਾਂ ਫੁੱਟ ਚਰੀ ਹੋ ਗਈ। ਯਾਰ ਕਿ ਬੀਜ ਵੀ ਲਿਆਂਦਾ ਮਹਿੰਗਾ ਤਾਂ ਕਰਕੇ, ਠੀਕ ਹੋ ਇੰਨੇ ਕੁ ਰਹਿ ਗਏ ਪੱਠੇ ਥੋੜੇ ਜਿਹੇ। ਤੇ ਜੇ ਵਲੌਗ ਵਧੀਆ ਲੱਗਣ ਤਾਂ ਚੈਨਲ ਨੂੰ ਕਰ ਲਿਓ ਸਾਰੇ ਜਣੇ ਸਬਸਕ੍ਰਾਈਬ, ਠੀਕ ਹੈ ਜੀ।
ਲੋ ਵੀ ਮਿੱਤਰੋ, ਹੁਣ ਆਪਾਂ ਲੱਗੇ ਮੱਝ ਚੋਣ ਸੱਜਰ, ਠੀਕ ਹੈ ਜੀ। ਲੋ ਵੀ ਥਣ ਹਵਾਨਾ ਚੈੱਕ ਕਰ ਲਓ ਮਿੱਤਰੋ ਇਹਦਾ। ਲੋ ਵੀ ਮਿੱਤਰੋ, ਕੱਲ ਮੱਝ ਲਿਆਂਦੀ ਤੇ ਅੱਜ ਚੱਲੇ ਆਪਾਂ ਖੀਰ ਚੜਾਉਣ। ਖੀਰ ਨਹੀਂ ਚੱਲੇ, ਦੁੱਧ ਚੜਾ ਦੁੱਧ ਚੜਾਉਣਾ, ਠੀਕ ਹੈ। ਦੁੱਧ ਚੜਾਉਣ ਚੱਲੇ ਆਪਾਂ ਆਪਾਂ ਗੁਰਦੁਆਰਾ ਸਾਹਿਬ ਬਾਬਾ ਸਾਧੂ ਸਿੱਖ ਜੀ, ਠੀਕ ਹੈ ਜੀ, ਪਿੰਡ ਚਵਿੰਡੇ। ਇੱਥੋਂ ਹੁਣ ਤੋਂ ਦੋ ਕਿਲੋਮੀਟਰ। ਇੱਧਰ ਆ ਗਿਆ ਕੁਲਵਿੰਦਰ ਵੀ। ਕੁਲਵਿੰਦਰ ਆਇਆ ਸਕੂਲੋਂ ਤੇ ਹੁਣ ਮੈਂ ਆਪਾਂ ਚੱਲੇ ਹਾਂ ਲੈ ਕੇ ਦੁੱਧ। ਆ ਆਪਣਾ ਗੇਮਿੰਗ ਚੈਨਲ ਹੈ, ਬੜੀ ਬੜੀ ਵਾਰ ਵਿਖਾਇਆ ਤੁਹਾਨੂੰ ਤੇ ਵੇਖਣਾ ਮੈਂ ਸ਼ਾਇਦ ਗੇਮਿੰਗ ਚੈਨਲ ਤੇ ਵੀ ਵਲੌਗ ਪਾਉਣਾ। ਉਹਦਾ ਮੇਰਾ ਵਲੌਗਿੰਗ ਚੈਨਲ ਹੈ Majhe ਵਾਲੇ ਭਾਊ Vlogs. ਵੇਖਦੇ ਆ ਜਦ ਵਲੌਗਿੰਗ ਚੈਨਲ ਤੇ ਪਾਲਾਂਗੇ, ਉੱਤੇ ਮੇਰਾ ਗੇਮਿੰਗ ਚੈਨਲ ਹੈ, ਠੀਕ ਹੈ ਜੀ। ਚਲੋ ਫਿਰ ਚੱਲਦੇ ਹਾਂ, ਤੁਹਾਨੂੰ ਵਿਖਾਉਂਦੇ ਆ ਫਿਰ ਬਾਬਾ ਸਾਧੂ ਸਿੱਖ ਜੀ, ਠੀਕ ਹੈ ਜੀ। ਲਓ ਮਿੱਤਰੋ, ਆਹ ਪੈਂਦੀ ਨਹਿਰ ਗੁਰਦੁਆਰਾ ਸਾਹਿਬ, ਉਹ ਗਾੜੀ ਹੈ ਜੀ ਉਹਦਾ ਤੁਹਾਨੂੰ ਵਿਖਾਉਣਾ ਹੈ ਨਹਿਰ। ਨਹਿਰ ਨੂਰ ਪੱਕੀ ਹੋ ਗਈ, ਨਹਾਉਂਦੇ ਨਹੁੰਦੇ ਘੱਟ। ਉਦਾਂ ਇੱਥੇ ਮੁੰਡੇ ਇੱਕ ਦਿਨ ਨਹਾਉਂਦਾ ਸੀ। ਵਾਹਿਗੁਰੂ ਜੀ। ਹਾਂਜੀ, ਲਓ ਮਿੱਤਰੋ, ਜਿੰਨੇ ਵੀ ਇੱਥੇ ਆਉਣਾ ਗੁਰਦੁਆਰਾ ਸਾਹਿਬ ਖੀਰ ਚੜਾਉਣ, ਅੱਵਲ ਤੇ ਜਿਹੜੇ ਵੇਖਣ ਵਾਲੇ ਵੀਰ ਭਰਾ ਹੈਗੇ ਆ, ਠੀਕ ਹੈ ਜੀ। ਪਿੰਡ ਚਵਿੰਡੇ ਵਿੱਚ ਆ ਗੁਰਦੁਆਰਾ ਸਾਹਿਬ ਬਾਬਾ ਸਾਧੂ ਸਿੱਖ ਜੀ। ਇਤਿਹਾਸ ਵੀ ਇਹਨਾਂ ਦਾ ਤੁਹਾਨੂੰ ਦੱਸਦੇ ਆ ਗਾੜੀ। ਘਾਹ ਘੂਹ ਜਿਹੜਾ ਆਪਣੇ ਡੰਗਰਾਂ ਡੁੰਗਰਾਂ ਨੂੰ ਇੱਥੋਂ ਦੇ ਸਕਦੇ ਆ। ਹਾਂਜੀ, ਲਓ ਮਿੱਤਰੋ, ਖੀਰ ਚੜਾ ਕੇ ਆਪਾਂ ਤੇ ਆ ਗਏ ਹੁਣ ਆਪਾਂ ਘਰੇ। ਜਿਹੜਾ ਆਪਾਂ ਘਾਹ ਲਿਆਂਦਾ ਪੁੱਟ ਕੇ ਆਪਾਂ ਇਹ ਇਹ ਆਪਣੇ ਡੰਗਰਾਂ ਨੂੰ ਆਪਾਂ ਦੇ ਦੇਣਾ ਹੁੰਦਾ, ਠੀਕ ਹੈ ਜੀ। ਹਾਂਜੀ, ਲਓ ਵੀ ਮਿੱਤਰੋ, ਆ ਗਏ ਘਰੇ। ਗੁਰਦੁਆਰਾ ਸਾਹਿਬ ਦੁੱਧ ਚੜਾ ਕੇ, ਉਹਦਾ ਖੀਰ ਚੜਾਈ ਦੀ ਹੈ ਤੇ ਦੁੱਧ ਚੜਾਤਾ। ਹੁਣ ਜ਼ਿਆਦਾ ਦਿਨ ਹੋ ਗਏ ਗਾਂ ਨੂੰ ਸੂਈ ਨੂੰ, ਮੱਝ ਨੂੰ ਸੂਈ ਨੂੰ, ਗਾਂ ਦਾ ਤੇ ਮੱਝ ਦਾ ਇਕੱਠਾ ਚੜਾਇਆ, ਠੀਕ ਹੈ। ਇਤਿਹਾਸ ਉੱਥੋਂ ਦਾ ਇਹ ਹੈਗਾ ਜੇ ਕਿ ਜੱਟ ਸੀ ਕੋਈ, ਤੇ ਜਿੱਦਾਂ ਪਹਿਲਾਂ ਤੁਹਾਨੂੰ ਪਤਾ ਹੈ ਬਲਦਾਂ ਨਾਲ ਹੁੰਦੀ ਸੀ ਖੇਤੀ, ਠੀਕ ਹੈ ਜੀ, ਹਲ ਵਾਹੁੰਦੇ ਹੁੰਦੇ ਸੀ ਪਹਿਲਾਂ। ਤੇ ਉੱਦਾਂ ਦੇ ਮੱਝ ਮੱਝ ਨੂੰ ਚੋ ਕੇ ਦਿਆ ਸੀ ਇੱਕ ਜੱਟ, ਠੀਕ ਹੈ ਜੀ। ਫੋਟੋ ਮੈਂ ਤੁਹਾਨੂੰ ਉੱਤੇ ਲਾ ਦੂੰਗਾ ਤੇ ਫੋਟੋ ਵੇਖ ਸਕਦੇ ਤੁਸੀਂ, ਪਰ ਫੋਟੋ ਤੇ ਸ਼ਾਇਦ ਤੁਹਾਨੂੰ ਦਿਖੇ ਕਿ ਨਾ ਦਿਖੇ। ਤੇ ਉੱਥੇ ਦਿਆਂ ਦਾ ਜੱਟ ਵਾਹੁੰਦਾ ਹੁੰਦਾ, ਪੈਲੀ ਵਾਹੁਣ ਹਲ ਨਾਲ ਹਲ ਵਾਹੁੰਦਿਆਂ ਦਾ। ਉੱਥੇ ਬਾਬਾ ਜੀ ਜਾਂਦੇ, ਬਾਬਾ ਜੀ ਮੰਗਦੇ ਆ ਦੁੱਧ ਜੱਟ ਕੋਲੋਂ ਤੇ ਉਹ ਕਹਿੰਦਾ ਵੀ, ਜੱਟ ਕਹਿੰਦਾ ਵੀ ਮਜ਼ਾਕ ਮਜ਼ਾਕ 'ਚ ਕਹਿੰਦਾ ਬਾਬਾ ਜੀ ਚੋ ਲਓ ਥੱਲਿਓਂ। ਬਾਬਾ ਜੀ ਬਹਿ ਜਾਂਦੇ ਥੱਲੇ, ਮੱਝ ਚੋ ਲੈਂਦੇ ਆ, ਸੱਟ ਵੇਖ ਕੇ ਕਰਾਮਾਤ ਤੇ ਬੜਾ ਹੈਰਾਨ ਹੁੰਦਾ, ਠੀਕ ਹੈ। ਫੋਟੋ ਤੇ ਇਦਾਂ ਲਿਖਿਆ ਉੱਤੇ ਤੇ ਉਹ ਤੁਹਾਨੂੰ ਦੱਸਣਾ ਹੈ, ਠੀਕ ਹੈ ਜੀ। ਤੇ ਜੇ ਬਾਕੀ ਕੋਈ ਗਲਤੀ ਹੋ ਗਈ ਉਹ ਦੱਸ ਦਿਓ, ਜਿਹਨਾਂ ਨੂੰ ਕੋਈ ਇਤਿਹਾਸ ਜਿਹਨੂੰ ਪਤਾ ਹੋਊਗਾ, ਠੀਕ ਹੈ ਜੀ। ਇਦਾਂ ਹੀ ਬੰਦਾ ਗਲਤੀਆਂ ਕਰ ਕਰਕੇ ਸਿੱਖਦਾ। ਗੁਰਦੁਆਰਾ ਸਾਹਿਬ ਦਾ ਨਾਮ ਹੈ ਬਾਬਾ ਬਾਬਾ ਸਾਧੂ ਸਿੱਖ ਜੀ, ਠੀਕ ਹੈ ਜੀ, ਪਿੰਡ ਚਵਿੰਡੇ। ਹਾਂਜੀ, ਫਿਰ ਮਿੱਤਰੋ ਕਿੱਦਾਂ ਲੱਗਾ ਵਲੌਗ, ਠੀਕ ਹੈ ਜੀ, ਕਮੈਂਟ ਕਰਕੇ ਦੱਸੋ ਸਾਰੇ ਜਾਣੇ। ਤੇ ਮਿਲਦੇ ਫਿਰ ਅਗਲੇ ਵਲੌਗ ਦੇ ਵਿੱਚ। ਤੁਸੀਂ ਕਮੈਂਟ ਕਰਕੇ ਦੱਸ ਦਿਓ ਯਾਰ ਮੈਂ ਡੇਲੀ ਵਲੌਗ ਪਾਵਾਂ ਕਿ ਨਾ ਪਾਵਾਂ। ਇਦਾਂ ਹੀ ਕੰਮਕਾਰ ਕਰਦੇ ਵਲੌਗ ਬਣਾ ਲਿਆ ਕਰਾਂਗੇ, ਜੀ ਜੂ ਕੀਤਾ ਤੇ ਪਾ ਲਿਆ ਕਰਾਂਗੇ ਵਲੌਗ, ਠੀਕ ਹੈ ਜੀ। ਤੇ ਜੇ ਵਲੌਗ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੇ ਜਣੇ ਜਿਹੜੇ ਵੀ ਚੈਨਲ ਤੇ ਨਵੇਂ ਆਏ, ਠੀਕ ਹੈ ਜੀ।